ਸ਼ੁਰੂ ਹੋਣ ਵਾਲੀ ਆ ਤੇ ਚੱਲਦੇ ਆਪਾਂ ਪਹਿਲੀ ਟਰਾਲੀ ਵੱਲ।
ਆ 200 ਰੁਪਿਆ ਜੀ। ਕਿੱਥੇ ਜਾਣੀ? 210 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 250 ਰੁਪਿਆ, 55, 60, 65, 70, 75, 80, 85, 90, 95, 295, 295 ਬੋਲਾਂਗੇ ਨਾ। ਇੱਧਰ ਆ ਬਾਈ, 295 ਰੁਪਏ ਬਾਈ ਜੀ।
ਲਓ ਜੀ, 295 ਰੁਪਏ ਲੱਗੀ ਆ ਤੇ ਪੁਰਾਣੀ ਤੂੜੀ ਸੀ ਇਹ ਤੇ ਪਹਿਲੀ ਟਰਾਲੀ।
ਉਹ ਤੂੜੀ ਲਿਆਈ ਲਾ ਕੇ ਓਏ। 200 ਰੁਪਿਆ, 200 ਰੁਪਿਆ, 200 ਰੁਪਿਆ, 5 ਰੁਪਏ, 10, 15, 20, 25, 30, 35, 40, 45, 245 ਬੋਲਾਂਗੇ ਨਾ। 245 ਰੁਪਏ ਜੀ। ਨਹੀਂ ਲਾਉਣੀ ਬਾਈ।
ਲਓ ਜੀ, ਨਵੀਂ ਤੂੜੀ ਸੀਗੀ ਇਹ, 245 ਲੱਗੀ ਹੈ ਤੇ ਪਰ ਬਾਈ ਨਹੀਂ ਲਾਉਣੀ।
ਸਹੀ ਗੱਲ ਆ, ਇੱਥੇ ਦੋ ਜਾਣੀਆਂ। ਬੋਲੋ ਜੀ। ਬਾਈ ਜੀ ਬੋਲੋ। 200, 5, 10, 15, 20, 25, 30, 35, 40, 45, 250, 55, 260, 65, 70, 75, 80, 85 ਬੋਲੇ। 285 ਬੋਲਦਾ ਕੋਈ? 285 ਰੁਪਏ ਬਾਈ। ਨਹੀਂ ਵੇਚਣੀ। ਵਧੀਆ ਬਾਈ। ਅੰਦਰ ਦੀ ਤੂੜੀ ਬੋਲੋ ਜੀ। 230, 250, 55, 60, 65, 70, 75, 80, 85, 90, 95, 395 ਬੋਲਾਂਗੇ। ਹਾਂ, 295, 295।
ਹਾਂਜੀ, ਲੱਗਦਾ ਬਾਈ ਜੀ।
ਕਿੰਨੀ ਹੈ ਬਾਈ
ਲਓ ਜੀ, ਇਹ ਹੋਈ ਹੈ 295 ਤੇ
ਕਿਹਦੀ ਹੈ ਬਾਈ? ਅੰਦਰ ਦੀ ਥੋੜੀ ਬੋਲੋ ਬਾਈ। 200, 200, 200, 5, 10, 15, 20, 25, 30, 35, 40, 240, 45, 250, 55, 60, 65, 70, 270, 75, 80, 85, 285 ਬੋਲਾਂਗੇ ਨੇ। 285 ਰੁਪਏ ਬਾਈ। ਹਾਂ,
ਲਓ ਜੀ, 285 ਲੱਗੀ ਹੈ ਟਰਾਲੀ ਤੇ ਅਗਲੀ ਆਪਾਂ ਦੇਖਦੇ ਹਾਂ। ਤੇ ਟਰਾਲੀਆਂ ਅੱਜ ਕਾਫੀ ਆਈਆਂ ਸੀਗੀਆਂ।
ਬਾਹਰ ਦੀ ਦੁਨੀਆ ਦੇ ਨਾਲ ਦੀ ਬਾਈ। ਬੋਲੋ ਬੋਲੋ ਬੋਲੋ। 150 ਰੁਪਿਆ, 150, 150, 55, 60, 65, 70, 75, 80, 85, 90, 95, 200, 5, 10, 15, 20, 220 ਬੋਲਾਂਗੇ। 25, 30, 35, 40, 40 ਬੋਲਦਾ ਕੋਈ? 240 ਰੁਪਏ ਬਾਈ ਜੀ।
ਲਓ ਜੀ, ਤੇ ਲੱਗੀ ਬਹੁਤ ਸਾਰੀ
ਆ 250 ਰੁਪਿਆ, 55, 60 ਰੁਪਏ, 65, 70, 75, 80, 85, 90, 95, 300, 300 ਬੋਲਣਾ ਕਿਤੇ? 300 ਰੁਪਏ ਲੈ ਭਾਈ। ਰਾਧਾ ਕ੍ਰਿਸ਼ਨ ਮਹਾਰਾਜ। ਬੋਲੋ ਜੀ। ਮੁਕਤਸਰ ਰੋਡ ਤੋਂ ਕੰਡਾ ਕਰਾ ਕੇ ਨਾ ਤੋਰਾਂ ਨੂੰ ਅੱਜ ਕੋਲ ਲਈ ਸਟੇਸ਼ਨ ਦੇ ਪੈਰ ਖੜੀ ਹੈ। ਹਾਂਜੀ, 250 ਰੁਪਿਆ, 250 ਰੁਪਿਆ, 250 ਰੁਪਿਆ, 55, 60, 65, 70, 70 ਰੁਪਿਆ ਬੋਲਾਂਗੇ ਨੇ। 270 ਰੁਪਏ ਬਾਈ ਜੀ।
ਲਓ ਜੀ, 270 ਲੱਗਿਆ ਇਹ।
ਬੋਲੋ ਜੀ, ਬੋਲੋ ਬੋਲੋ। ਸੱਤ ਆਇਆ ਰੇ।
ਤੂੜੀ ਅੰਦਰ ਦੀ ਰੰਗ ਹੈ ਜਾਂ ਬਈ? ਬੋਲੋ ਬੋਲੋ। ਹਾਂ, ਬੋਲਦਾ ਬਈ ਇੱਥੇ ਕੋਈ ਬੋਲੇ। ਪਛਾਣ ਨਾਲ ਥੋੜੀ ਲਿਆ ਕੇ ਲਾ ਦਿੰਦਾ ਨਹੀਂ ਆ, ਤੇਰੇ ਸਾਹਮਣੇ ਆ। ਆ 150 ਰੁਪਿਆ, 150, 150, 150 ਬੋਲਣਾ ਬਾਈ ਜੀ ਨਾ।
ਫੜਾ ਫੜ ਲੈ ਬਈ।
ਬਾਈ, 150 ਰੁਪਏ ਲੱਗਦੀ ਹੈ। ਨਹੀਂ, ਆ ਕਿੱਦੀ ਆ ਬਾਈ? ਬਾਹਰ ਦੀ, ਅੰਦਰ ਦੀ ਤੁਹਾਡੇ ਸਾਹਮਣੇ ਆ ਬਾਈ। ਬੋਲੋ ਜੀ।
200 ਕਹਿ ਦੇ।
200 ਰੁਪਿਆ, 200, 5, 10, 15, 215 ਬੋਲਾਂ ਬਾਈ ਜੀ ਨੇ। 215 ਰੁਪਏ ਬਾਈ ਜੀ।
200।
200, 200, 5, 10, 15, 20, 25, 30, 35, 40, 45, 250, 55, 255 ਬੋਲਾਂਗੇ ਨੇ। 255 ਰੁਪਏ ਬਾਈ ਜੀ। ਕਿਹੜਾ ਬੰਦਾ ਨਾਲ ਬਾਈ?
ਜਾਂਦਾ ਇੱਕ ਮਿੰਟ।
ਇੱਕ ਮਿੰਟ ਖੜ ਜੀ। 200, 5, 10, 15, 20, 25, 30, 35, 40, 45, 250, 250 ਬੋਲਣਾ ਬਾਈ ਨੇ। ਚੱਲ ਤੇਰਾ 250 ਰੁਪਏ ਬਾਈ। ਗਊਸ਼ਾਲਾ ਯਾਰ।